ਜੌਂਡੀਅਰ ਹੁਣੀ ਸਾਰੇ ਐ ਲਾਈਨ ਚ ਲਾਏ ਖੜੇ ਆ। ਤੇ ਜਿਹੜੇ ਵੀ ਤੇ ਵੀ ਤੁਸੀਂ ਹੱਥ ਰੱਖੋਗੇ, ਜਿਹੜਾ ਤੁਹਾਨੂੰ ਮਨਪਸੰਦ ਟਰੈਕਟਰ ਆ, ਭਾਵੇਂ ਜੌਂਡੀਅਰ ਲੈਣਾ, ਭਾਵੇਂ ਤੁਸੀਂ ਉਹ ਨਿਊ ਹਾਲੈਂਡ ਛੱਤੀ ਸੌ ਦੋ ਲੈਣਾਗਾ, ਤੇ ਜਾਂ ਤੁਹਾਡਾ ਮਨ ਕਰਦਾ ਹਨਾ ਬਈ ਝੂਟੇ ਝਾਟੇ ਲੈਣੇ ਹੋਣ ਜਾਂ ਰਿਸ਼ਤੇਦਾਰੀ 'ਚ ਠੁੱਕ ਠੁੱਕ ਜੇ ਬਣਾਉਣੀ ਹੋਵੇ, ਬਰੀਜਾ ਗੱਡੀ ਵੀ ਤੁਸੀਂ ਲੈ ਸਕਦੇ ਹੋ। ਤੇ ਜੇ ਥੋੜਾ ਜਿਹਾ ਹੋਰ ਚਿੱਤ ਕਰਦਾਗਾ ਬਈ ਗੱਲਬਾਤ ਬਣਾਉਣੀ ਆ ਸਹੁਰੀ ਜਾ ਕੇ, ਤਾਂ ਨੋਵਾ ਗੱਡੀ ਇਹ ਵੀ ਤੁਸੀਂ ਲੈ ਸਕਦੇ ਹੋ ਜੀ। ਇਹਨਾਂ ਦੇ ਕੋਲੇ ਖੜੇ ਆਪਣੇ ਕੋਲੇ ਬਾਈ ਕੋਲੇ ਜਿਹੜੇ ਸਾਰੇ ਸਾਧਨ ਆ।
ਕੋਈ ਵੀ ਬੰਦਾ ਆਉਂਦਾ ਹੈਗਾ, ਟੈਸਟ ਡਰਾਈਵ ਲਵੇ ਪਹਿਲਾਂ, ਤਸੱਲੀ ਕਰਕੇ ਕੋਈ ਵੀ ਚੀਜ਼ ਆਪਦੀ ਫੇਰ ਲੈ ਕੇ ਜਾਵੇ।
ਹੂੰ ਹਾਂਜੀ ਭੁੱਲਰ ਸਾਹਿਬ, ਕੀ ਹਾਲ ਚਾਲ ਆ?
ਵਧੀਆ ਵਧੀਆ ਬਾਈ, ਤੁਸੀਂ ਦੱਸੋ?
ਬਹੁਤ ਵਧੀਆ। ਕਿਵੇਂ ਅੱਜ ਸਾਰੀ ਮਸ਼ੀਨਰੀ ਧੁੱਪੇ ਕੱਢੀ ਖੜੀ ਆ?
ਤੇ ਮੈਂ ਕਿਹਾ ਭਰਾਵਾਂ ਨੂੰ ਦੇ ਦਈਏ ਆਫਰ, ਆਪਣੇ ਤਿੰਨ ਟਰੈਕਟਰ ਵਿਕਾਊ ਆ, ਦੋ ਗੱਡੀਆਂ।
ਅੱਛਾ, ਤਿੰਨ ਟਰੈਕਟਰ ਵਿਕਾਊ ਆ ਤੇ ਦੋ ਗੱਡੀਆਂ ਹੈ।
ਦੋ ਗੱਡੀਆਂ। ਹਾਂਜੀ।
ਇਹ ਕੋਈ ਸਕੀਮ ਲੈ ਕੇ ਆਂਦੀ ਆ ਹੈ?
ਹਾਂਜੀ ਹਾਂਜੀ।
ਦੀਵਾਲੀ ਆਫਰ ਚੱਲਦੀ ਆ।
ਹਾਂਜੀ ਹਾਂਜੀ।
ਤੇ ਆ ਆ ਗਏ ਦੋ ਝੋਟੇ ਟਰੈਕਟਰ ਜੌਂਡੀਅਰ, ਤੇ ਤੀਜਾ ਟਰੈਕਟਰ ਜਿਹੜਾ ਆ ਗਿਆ ਉਹ ਆ ਗਿਆ ਨਿਊ ਹਾਲੈਂਡ।
ਹਾਂਜੀ ਹਾਂਜੀ।
ਤੇ ਜਿਹੜੀਆਂ ਗੱਡੀਆਂ ਉਹ ਕਿਹੜੀਆਂ ਕਿਹੜੀਆਂ ਗੱਡੀਆਂ ਨੇ?
ਇੱਕ ਬਰੀਜਾ ਗੱਡੀ ਆ, ਇੱਕ ਨੋਵਾ।
ਅੱਛਾ, ਬਰੀਜਾ ਗੱਡੀ ਆ ਗਈ।
ਹਾਂਜੀ।
ਤੇ ਇੱਕ ਆ ਗਈ ਇਨੋਵਾ ਗੱਡੀ ਵਿਕਾਊ ਹੈ।
ਇਨੋਵਾ ਗੱਡੀ, ਹਾਂਜੀ।
ਲੈ ਵੀ ਇਹ ਤਾਂ ਲੁੱਟ ਲਓ ਜਿਹੜਾ ਲੁੱਟਿਆ ਜਾਂਦਾ ਹੈਗਾ ਸਮਾਨ, ਕਿਉਂਕਿ
ਇੱਕੋ ਘਰੇ ਗੱਡੀ ਵੀ ਮਿਲ ਜੂ, ਟਰੈਕਟਰ ਵੀ ਮਿਲ ਜੂ।
ਇੱਕੋ ਘਰੇ ਜਿਹੜੀ ਮਰਜ਼ੀ ਗੱਡੀ ਤੇ ਹੱਥ ਰੱਖ ਦਿਓ, ਜਿਹੜੇ ਮਰਜ਼ੀ ਤੁਸੀਂ ਟਰੈਕਟਰ ਤੇ ਹੱਥ ਰੱਖ ਦਿਓ, ਉਹੀ ਚੀਜ਼ ਮਿਲੂਗੀ। ਬਹੁਤ ਹੀ ਵਧੀਆ ਭਾਅ ਦੇ ਵਿੱਚ ਜਿਹੜੇ ਆ ਇਹ ਖੇਤੀਬਾੜੀ ਦੇ ਸਾਧਨ ਵਿਕਾਊ ਆ ਜੀ। ਲੈ ਵੀ ਮਿੱਤਰਾ, ਕੀ ਕੀ ਰੇਟ ਆ ਇਹਨਾਂ ਦੇ, ਕੀ ਕੀ ਜਿਹੜੀਆਂ ਕੁਆਲਟੀਆਂ ਨੇ, ਕੀ ਕੀ ਖੂਬੀਆਂ ਨੇ, ਆਪਾਂ ਫਿਰ ਇੱਧਰ ਨਿਊ ਹਾਲੈਂਡ ਤੋਂ ਲੱਗ ਜਾਂਦੇ ਆ।
ਹਾਂਜੀ, ਆ ਪਹਿਲਾਂ ਆਪਣਾ ਹੈਗਾ ਜੀ ਇਹ ਦਸ model New Holland, power steering, Punjab number ਆ।
ਆ ਜਾ ਬਈ। ਜਿਹੜਾ ਨਿਊ ਹਾਲੈਂਡ ਆ ਦਸ ਮਾਡਲ ਆ ਵੀ, ਰੰਗ ਰੁੰਗ ਪੂਰਾ ਸਾਫ ਪਿਆ।
ਹਾਂਜੀ। ਹਾਂਜੀ ਹਾਂਜੀ।
ਇੰਜਣ ਪੱਖੋਂ ਕਿਵੇਂ ਆ?
ਇੰਜਨ ਪੱਖੋਂ ਕੋਈ ਬਲੋ ਨਹੀਂ ਗੀ ਜੀ।
ਓਕੇ ਰਿਪੋਰਟ ਆ ਭੁੱਲਰ ਕਹਿੰਦਾ ਜਮਾ।
ਹਾਂਜੀ, ਚਾਰੇ ਟਾਇਰ ਨਵੇਂ ਆ, ਬਾਕੀ ਮੇਨ ਫੀਚਰ ਇਹਦਾ।
ਤੇ ਜਿਹੜੇ ਚਾਰੇ ਟਾਇਰ ਆ
ਜਮਾਂ ਨਵੇਂ ਆ ਦੇ।
ਟੱਚ ਬਟਾ ਟੱਚ ਆ, ਓਕੇ ਰਿਪੋਰਟ ਆ ਚਾਰੇ ਟਾਇਰਾਂ ਦੀ।
ਹਾਂਜੀ, ਦਸ ਮਾਡਲ ਆ, ਪਾਵਰ ਸਟੀਅਰਿੰਗ ਆ।
ਤੇ ਕਿੰਨਵੇਂ ਨਾਮ ਆ ਇਹ ਜੀ?
ਇਹ ਫਸਟ ਓਨਰ ਹੀ ਹੈ ਜੀ।
ਬਿਲਕੁਲ ਫਸਟ ਓਨਰ ਆ।
ਹਾਂਜੀ।
ਤੇ ਪੰਜਾਬ ਦਾ ਨੰਬਰ ਆ।
ਪੰਜਾਬ ਨੰਬਰ, ਹਾਂਜੀ।
ਲੈ ਵੀ ਜਿਹੜਾ ਪਹਿਲਾ ਟਰੈਕਟਰ ਆ ਨਿਊ ਹਾਲੈਂਡ, ਉਹ ਹੁਣ ਦੇਖਦਾ ਕਿਹਦੀ ਕਿਸਮਤ ਦੇ ਵਿੱਚ ਜਾਂਦਾ ਗਾ ਇਹ। ਤੇ ਕੀਮਤ ਕਿੰਨੀ ਹੈ ਇਹਦੀ?
ਰੇਟ ਆਪਾਂ ਦਾ ਜਾਇਜ਼ ਜਾਇਜ਼ ਕੀਤਾ ਜੀ ਤਿੰਨ ਲੱਖ ਪੰਜ ਹਜ਼ਾਰ।
ਠੀਕ ਆ। ਨਹੀਂ ਯਾਰ, ਗੱਲਬਾਤ ਪੂਰੀ ਹੈਗੀ ਆ। ਤਿੰਨ ਲੱਖ ਪੰਜ ਹਜ਼ਾਰ ਜਿਹੜੀ ਕੀਮਤ ਦੱਸੀ ਆ ਬਾਈ ਨੇ। ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ, ਚਾਰੇ ਪਾਸਿਓਂ ਕੋਕਾ ਪੀਸ ਆ ਜਮਾਂ ਕੋਕਾ, ਕਿਤੋਂ ਕੋਈ ਲੀਕੇਜ ਨਹੀਂ, ਕੋਈ ਹੋਰ ਦਿੱਕਤ ਨਹੀਂ ਟਰੈਕਟਰ ਦੇ ਵਿੱਚ। ਪਾਵਰ ਸਟੀਅਰਿੰਗ ਆ ਇਹ?
ਪਾਵਰ ਸਟੀਅਰਿੰਗ ਹੈ ਜੀ, ਪਾਵਰ ਸਟੀਅਰਿੰਗ।
ਠੀਕ ਆ। ਲੈ ਵੀ ਨਿਊ ਹਾਲੈਂਡ ਸੱਤੀ ਸੌ ਦੋ ਤੋਂ ਬਾਅਦ ਹੁਣ ਆ ਪੁੱਛਦੇ ਆ ਜੌਂਡੀਅਰ ਦਾ ਰੇਟ। ਨਹੀਂ ਯਾਰ, ਸਾਂਭ ਸੰਭਾਲ ਪੂਰੀ ਆ ਤੇ ਬਾਕੀ ਛਤਰੀ ਛੁਤਰੀ ਵੀ ਐਨ ਕੇਰਾਂ ਜੌਂਡੀਅਰ ਦੀ ਦੱਸਦੀ ਆ ਵੀ ਗੱਲਬਾਤ ਹੈਗੀ ਆ। ਇਹ ਕਿੰਨੇ ਮਾਡਲ ਆ ਫਿਰ?
ਇਹ ਹੈਗਾ ਜੀ ਉੱਨੀ ਮਾਡਲ।
ਉੱਨੀ ਮਾਡਲ ਆ ਹੈਂ।
ਹਾਂਜੀ।
ਯਾਰ ਤੁਸੀਂ ਟਰੈਕਟਰ ਦੇਖ ਲਓ, ਚਾਰੇ ਪਾਸਿਓਂ ਐਨ ਕੋਕਾ ਪੀਸ ਪਿਆ ਹੈਗਾ। ਇਹ ਕਿੰਨਵੇਂ ਨਾਂ ਗਾ?
ਪਹਿਲੇ ਹੀ ਹੈ ਜੀ, ਇਹ ਵੀ ਫਸਟ ਓਨਰ ਹੀ ਆ।
ਫਾਸਟ ਓਨਰ ਹੀ ਇਹ ਆ। ਜਿਹੜਾ ਗੁਰਿੰਦਰ ਇਹ ਜੌਂਡੀਅਰ ਆ, ਇਹਦਾ ਕੀ ਮਾਡਲ ਵਗੈਰਾ ਹੈਗਾ?
ਇਹ ਮਾਡਲ ਹੈਗਾ ਜੀ ਉੱਨੀ।
ਦੋ ਹਜ਼ਾਰ ਉੱਨੀ ਮਾਡਲ ਆ।
ਹਾਂਜੀ।
ਟਾਇਰਾਂ ਦੀ ਕੀ ਕੰਡੀਸ਼ਨ ਆ ਫਿਰ?
ਮੂਹਰਲੇ ਟਾਇਰ ਇਹਦੇ ਨਵੇਂ ਆ, ਪਵਾਏ ਵੇ ਆ, ਤੇ ਮਗਰਲੇ ਟਾਇਰ ਨਾਲ ਦੇ ਸੱਤਰ ਪੈਸੇ,
ਹਾਂਜੀ ਹੂੰ ਜਿਹੜੇ ਬਾਈ ਕਹਿੰਦਾ ਮੂਹਰਲੇ ਟਾਇਰ ਨਵੇਂ ਪਵਾਏ ਹੋਏ ਆ ਤੇ ਮਗਰਲੇ ਟਾਇਰ ਸੱਤਰ ਕੁ ਪੈਸੇ ਦੇ ਕਰੀਬ ਹੈਗੇ ਆ।
ਉਹ ਨਾਲ ਦੇ ਆ।
ਠੀਕ ਆ।
ਇਹ ਹੈ ਚੁਰੰਜਾ ਪੰਜ।
ਜੌਂਡੀਅਰ ਚੁਰੰਜਾ ਪੰਜ, ਤੇ ਇਹਦੇ ਨਾਲ ਕੋਈ ਡੰਡਾ, ਕੋਈ ਡਰਾਈਵਰ ਕਿਸੇ ਟਰੈਕਟਰ ਨੂੰ?
ਉਹ ਸਾਰਾ ਕੁਝ ਨਾਲ ਦੇਵਾਂਗੇ ਜੀ।
ਤਿੰਨੇ ਟਰੈਕਟਰਾਂ ਦੀ ਦੇਖ ਲਾ ਫਿਰ, ਕੱਲ ਨੂੰ ਅਗਲਾ ਇਹ ਨਾ ਕਹਦੇ ਆਪਾਂ ਨੂੰ ਆ ਕੇ।
ਹਾਂਜੀ ਹਾਂਜੀ। ਨਹੀਂ ਨਹੀਂ, ਬਾਕੀ ਆਪਣੀ ਹੋਰ ਗਾਰੰਟੀ ਤਿੰਨੇ ਟਰੈਕਟਰਾਂ ਦੀ, ਕੋਈ ਵੀ ਬੰਦਾ ਆਵੇ ਆਪਣੇ ਘਰੇ ਚੈੱਕ ਕਰਕੇ ਬਾਹ ਕੇ ਫੇਰ ਲੈ ਕੇ ਜਾਵੇ, ਗਾਰੰਟੀ ਕਰਕੇ, ਤਸੱਲੀ ਕਰਕੇ ਪੂਰੀ।
ਲੈ ਵੀ ਬਾਈ ਕਹਿੰਦਾ ਮੇਰੇ ਵੱਲੋਂ ਟਰੈਕਟਰ ਓਕੇ ਰਿਪੋਰਟ ਆ ਫੁੱਲ ਤਿੰਨੇ ਟਰੈਕਟਰਾਂ ਦੀ। ਕੋਈ ਵੀ ਵੀਰ ਆਵੇ, ਚੰਗੀ ਤਰ੍ਹਾਂ ਟਰੈਕਟਰਾਂ ਨੂੰ ਬਾਹ ਕੇ ਦੇਖੇ, ਫੇਰ ਉਦੋਂ ਬਾਅਦ ਚ ਗੱਲ ਕਰੇ ਰੇਟ ਵਾਲੀ। ਤਾਂ ਬੰਦੇ ਦੇ ਫਿੱਟ ਆਊਗਾ ਹੀ ਆਊਗਾ, ਜਿਹੜਾ ਵੀ ਆ ਗਿਆ ਟਰੈਕਟਰ ਲੈਣ ਕੇਰਾਂ।
ਹਾਂਜੀ।
ਇਹ ਇਹਦਾ ਕੀ ਰੇਟ ਆ ਫਿਰ?
ਇਹਦਾ ਆਪਾਂ ਜਾਇਜ਼ ਹੀ ਰੱਖਿਆ ਜੀ ਛੇ ਨੱਬੇ।
ਛੇ ਨੱਬੇ ਰੇਟ ਆ। ਕਿੰਨਾ ਮਾਡਲ ਆ?
ਉੱਨੀ ਮਾਡਲ, ਚੁਰੰਜਾ ਪੰਜ।
ਦੋ ਹਜ਼ਾਰ ਉੱਨੀ ਮਾਡਲ, ਚੁਰੰਜਾ ਪੰਜ।
ਲੈ ਵੀ ਹੁਣ ਆ ਜਾ ਤੀਜੇ ਟਰੈਕਟਰ ਤੇ।
ਇਹ ਵੀ ਚੁਰੰਜਾ ਪੰਜ ਆ ਜੀ।
ਹਾਂਜੀ, ਇਹ ਕਿੰਨੇ ਮਾਡਲ ਆ ਫਿਰ?
ਇਹ ਮਾਡਲ ਤਾਂ ਹੈਗਾ ਜੀ ਇੱਕੀ, ਕਾਪੀ ਹੈਗੀ ਇਹਦੀ ਦੋ ਹਜ਼ਾਰ ਬਾਈ ਦੀ।
ਅੱਛਾ, ਇੱਕੀ ਮਾਡਲ ਆ, ਕਾਪੀ ਜਿਹੜੀ ਆ ਦੋ ਹਜ਼ਾਰ ਬਾਈ ਦੀ ਬਣੀ ਹੋਈ ਆ ਇਹਦੀ।
ਇਹ ਵੀ ਪੰਜਾਬ ਨੰਬਰ ਹੀ ਆ।
ਤਿੰਨੇ ਟਰੈਕਟਰ ਪੰਜਾਬ ਨੰਬਰ ਹੀ ਆ ਹੈਂ?
ਹਾਂਜੀ ਹਾਂਜੀ।
ਠੀਕ ਆ। ਯਾਰ ਟਾਇਰ ਟੂਰ ਵੀ ਚਾਰੇ ਪਾਸੇ ਓਕੇ ਪਿਆ ਇਹਦਾ ਤਾਂ ਹਨਾ?
ਟਾਇਰ ਇਹਦੇ ਹੈਗੇ ਅੱਸੀ ਪਚਾਸੀ ਨੱਬੇ ਪੈਸੇ ਮੰਨ ਲਓ।
ਬਾਈ ਕਹਿੰਦਾ ਅੱਸੀ ਪਚਾਸੀ ਪੈਸੇ ਜਿਹੜੇ ਟਾਇਰ ਵੀ ਪਏ ਆ, ਗੱਲਬਾਤ ਇਹਦੇ ਵਿੱਚ ਵੀ ਪੂਰੀ ਆ, ਕਿਸੇ ਪਾਸਿਓਂ ਕੋਈ ਕਮੀ ਐ ਲੱਗਦੀ ਨੀ ਗੀ।
ਹਾਂਜੀ ਹਾਂਜੀ।
ਤੇ ਬਾਕੀ ਬਾਈ ਕਹਿੰਦਾ ਜੋ ਵੀ ਵੀਰ ਆਵੇ, ਪਹਿਲਾਂ ਟਰੈਕਟਰ ਨੂੰ ਚੈੱਕ ਕਰਕੇ, ਵਾਹ ਕੇ ਦੇਖੇ, ਜੋ ਕੇ ਦੇਖੇ ਟਰੈਕਟਰ ਨੂੰ, ਫੇਰ ਉਦੋਂ ਬਾਅਦ ਚ ਫਿੱਟ ਬੈਠਾ, ਫੇਰ ਉਦੋਂ ਬਾਅਦ ਚ ਰੇਟ ਵਾਲੀ ਗੱਲ ਕਰੇ।
ਹਾਂਜੀ ਹਾਂਜੀ।
ਤੇ ਇਹ ਜਿਹੜਾ ਜੌਂਡੀਅਰ ਆ, ਇਹਦਾ ਕੀ ਰੇਟ ਆ?
ਇਹ ਹੈਗਾ ਜੀ ਚੁਰੰਜਾ ਪੰਜ ਇੱਕੀ ਮਾਡਲ, ਟੌਪ ਮਾਡਲ ਜਿਹੜੇ ਆਉਂਦੇ ਆ ਉਹ ਐਡੀਸ਼ਨ ਆ ਇਹ। ਤੇ ਇਹਦਾ ਆਪਾਂ ਰੇਟ ਰੱਖਿਆ ਜੀ ਸੱਤ ਪਚਾਨਵੇਂ।
ਸੱਤ ਪਚਾਨਵੇਂ ਰੇਟ ਆ, ਜਿਹੜੇ ਟੌਪ ਐਡੀਸ਼ਨ ਆਉਂਦੇ ਆ।
ਟੌਪ ਮਾਡਲ ਆ ਉਹ ਆ ਜੀ।
ਯਾਰ ਗੱਲਬਾਤ ਤਿੰਨਾਂ ਟਰੈਕਟਰਾਂ 'ਚ ਹੀ ਪੂਰੀ ਆ। ਸੱਤ ਪਚਾਨਵੇਂ ਰੇਟ ਆ ਇਹਦਾ। ਤੇ ਲਾਈਨ ਚਲਾਏ ਖੜਿਆ ਭੁੱਲਰ ਸਾਹਿਬ ਦੇ। ਤੇ ਵਿਚਾਲੜੇ ਦਾ ਕੀ ਰੇਟ ਆ ਗਿਆ?
ਉਹਦਾ ਛੇ ਨੱਬੇ ਸੀਗਾ ਜੀ।
ਇਹਦਾ ਛੇ ਨੱਬੇ ਰੇਟ ਆ। ਤੇ ਆ ਗਿਆ ਨਿਊ ਹਾਲੈਂਡ
ਤਿੰਨ ਪੰਜ।
ਤਿੰਨ ਪੰਜ। ਤਿੰਨਾਂ ਟਰੈਕਟਰਾਂ ਦਾ ਹੋ ਗਿਆ ਹੁਣ ਕੰਪਲੀਟ। ਤੇ ਹੁਣ ਆਪਾਂ ਜਿਹੜੀ ਨਿਗਾਹ ਮਰਵਾਉਣੇ ਆ, ਉਹ ਗੱਡੀਆਂ ਤੇ ਮਰਵਾਉਣੇ ਆ। ਜਿਹੜੀ ਇੱਕ ਨੰਬਰ ਤੇ ਗੱਡੀ ਖੜੀ ਆ, ਹਰ ਇੱਕ ਦੀ ਚੁਆਇਸ ਹੁੰਦੀ ਆ ਵੀ ਮੇਰੇ ਘਰੇ ਬਰੀਜਾ ਗੱਡੀ ਹੋਵੇ। ਬਰੀਜਾ ਗੱਡੀ ਦਾ ਨਾਮ ਚੱਲਦਾ ਅੱਜ ਕੱਲ੍ਹ। ਅੱਜ ਕੱਲ੍ਹ ਜਿਹੜੀ ਬਰੀਜਾ ਗੱਡੀ ਹਰ ਇੱਕ ਦੀ ਪਸੰਦ ਬਣੀ ਹੋਈ ਆ। ਇਹਦਾ ਕੀ ਮਾਡਲ ਆ ਬਰੀਜਾ ਗੱਡੀ ਦਾ ਆਪਣੀ ਦਾ?
ਇਹ ਮਾਡਲ ਹੈਗਾ ਜੀ ਉੱਨੀ।
ਦੋ ਹਜ਼ਾਰ ਉੱਨੀ ਮਾਡਲ ਆ ਹੈ?
ਹਾਂਜੀ, Z D I।
Z D I ਦੋ ਹਜ਼ਾਰ ਉੱਨੀ ਮਾਡਲ ਆ ਬਰੀਜਾ ਗੱਡੀ।
ਹਾਂਜੀ ਹਾਂਜੀ।
ਜਿਹੜੀਆਂ ਬਰੀਜਾ ਗੱਡੀ ਦੀਆਂ ਇਹਦੀਆਂ ਕੀ ਫੈਸਿਲਿਟੀਆਂ ਫਿਰ?
ਇਹਦੀ ਹੈਗੀ ਦੋ ਹਜ਼ਾਰ ਉੱਨੀ ਮਾਡਲ Z D I।
ਹੂੰ।
ਤੇ ਇਹ ਆਪਣੇ ਕੋਲ ਸਾਰੀਆਂ ਨਹੀਂ ਸਰਵਿਸਾਂ ਕੰਪਨੀ ਰਿਕਾਰਡ ਦੇ ਥਰੂ ਇਹ ਪਚਵੰਜਾ ਹਜ਼ਾਰ ਚੱਲੀ ਵੀ ਆ।
ਓਕੇ, ਟਾਇਰ ਟੂਰ ਕਿਵੇਂ ਆ?
ਟਾਇਰ ਜਮਾ ਨਵੇਂ ਆ ਜੀ ਇਹਦੇ, ਸਟਿੱਪਣੀ ਵਰਤੀ ਨਹੀਂ ਅੱਜ ਤੱਕ ਵੀ, ਅਨਯੂਜ਼ ਉਹ ਤੋਂ ਜਮਾ।
ਲੈ ਵੀ ਟਾਇਰ ਟੂਰ ਚਾਰੇ ਪਾਸਿਓਂ ਕੋਕਾ ਪੀਸ ਆ। ਬਾਈ ਕਹਿੰਦਾ ਸਟਿੱਪਣੀ ਨੂੰ ਤਾਂ ਹਜੇ ਤੱਕ ਹੱਥ ਲਾ ਕੇ ਦੇਖਿਆ ਹੀ ਨਹੀਂਗਾ ਅਸੀਂ ਬਈ ਸਟਿੱਪਣੀ ਵਰਤਦੇ ਕਿਵੇਂ ਹੁੰਦੇ ਆ। ਤੇ ਸਰਵਿਸਾਂ ਵਗੈਰਾ?
ਸਰਵਿਸਾਂ ਇਹਦੀਆਂ ਜੀ ਸਾਰੀਆਂ ਕੰਪਨੀ ਥਰੂ ਹੀ ਹੋਈਆਂ ਵੀ ਆ, ਮੰਨ ਲਓ ਏਜੰਸੀ ਚੋਂ। ਪਚਵੰਜਾ ਹਜ਼ਾਰ ਚੱਲੀ ਵੀ ਆ ਇਹ।
ਕੁੱਲ ਹੀ ਪਚਵੰਜਾ ਹਜ਼ਾਰ?
ਕੁੱਲ ਪਚਵੰਜਾ ਹਜ਼ਾਰ।
ਜਰੇ ਤਾਂ ਕੱਢੀ ਹੋਣੀ ਤੁਸੀਂ ਕਿਤੇ।
ਸਾਰੀਆਂ ਸਰਵਿਸਾਂ ਏਜੰਸੀ ਚੋਂ ਹੋਈਆਂ ਵੀ ਇਹਦੀਆਂ।
ਓਕੇ, ਸਾਰੀਆਂ ਸਰ
ਜਮਾ ਜੈਨੂਅਨ ਗੱਡੀ ਆ, ਕੋਈ ਵੀ ਬੰਦਾ ਚੈੱਕ ਕਰਕੇ ਲੈ ਜਾਵੇ।
ਇੱਕ ਨੰਬਰ ਦੇ ਵਿੱਚ ਗੱਡੀ ਆ ਬਾਈ ਕਹਿੰਦਾ ਆਪਣੀ ਬਰੀਜਾ ਜ਼ੈਡ ਡੀ ਆਈ ਹੈ।
ਹਾਂਜੀ ਹਾਂਜੀ।
ਕਿੰਨਾ ਮਾਡਲ, ਕੀ ਰੇਟ ਆ ਇਹਦਾ?
ਇਹਦਾ ਮਾਡਲ ਹੈਗੀ ਦੋ ਹਜ਼ਾਰ ਉੱਨੀ ਤੇ ਰੇਟ ਇਹਦਾ ਆਪਾਂ ਕੀਤਾ ਅੱਠ ਪੈਂਹਠ
ਹੂੰ ਅੱਠ ਲੱਖ ਪੈਂਹਠ ਹਜ਼ਾਰ ਰੇਟ ਆ।
ਹਜ਼ਾਰ ਰੁਪਈਆ ਰੇਟ।
ਤੇ ਆ ਜਾ ਮਾੜਾ ਜਿਹਾ ਵਿੱਚੋਂ ਵੀ ਦਿਖਾ ਕਿਵੇਂ ਆ ਕੰਡੀਸ਼ਨ।
ਹਾਂਜੀ ਹਾਂਜੀ ਹਾਂਜੀ
ਲੈ ਬਈ ਬਾਈ ਕਹਿੰਦਾ ਵਿੱਚੋਂ ਜਿਹੜੀ ਕੰਡੀਸ਼ਨ ਆ ਉਹ ਤੁਸੀਂ ਦੇਖ ਸਕਦੇ ਹੋ। ਸਾਂਭ ਸੰਭਾਲ ਗੱਡੀ ਦੀ ਐਨ ਕਿਰਾਂ ਪੂਰੀ ਕੀਤੀ ਹੋਈ ਆ। ਮੈਟ ਮੂਟ ਵੀ ਨਾ ਜੈਡ ਬਲੈਕ ਬਣਾਏ ਪਏ ਆ, ਕਾਲੇ ਕਾਲੇ ਪਏ ਆ ਮੈਟ ਮੂਟ ਐਨ ਕਿਰਾਂ। ਚਾਰੇ ਪਾਸਿਓਂ ਯਾਰ ਗੱਡੀ ਕੋਕਾ ਪੀਸ ਆ, ਅੰਦਰੋਂ ਵੀ ਬਾਹਰੋਂ ਵੀ ਗੱਲਬਾਤ ਪੂਰੀ ਆ ਬਰੀਜਾ ਗੱਡੀ ਦੀ। ਬਾਕੀ ਨੌ ਚੱਲਦਾ ਅੱਜ ਕੱਲ੍ਹ, ਜਿਹੜਾ ਨਵੀਂ ਲੈ ਕੇ ਆਉਂਦਾ ਉਹ ਵੀ ਅਗਲਾ ਕਹਿੰਦਾ ਬਰੀਜਾ ਗੱਡੀ ਲੈ ਕੇ ਆਉਣੀ ਆ ਭਾਈ। ਲੈ ਵੀ ਬਰੀਜਾ ਗੱਡੀ ਬਾਈ ਦੀ ਚਾਰੇ ਪਾਸਿਓਂ ਓਕੇ ਆ, ਟਿਚਨ ਪਿਚਨ ਆ।
ਹਾਂਜੀ।
ਤੇ ਜਿਹੜੀ ਨੈਕਸਟ ਗੱਡੀ ਹੈਗੀ ਉਹ ਕਿਹੜੀ ਆ ਫਿਰ?
ਨੈਕਸਟ ਗੱਡੀ ਹੈਗੀ ਜੀ ਇਨੋਵਾ।
ਇਨੋਵਾ ਗੱਡੀ। ਆ ਜਾ ਫਿਰ ਮਾੜਾ ਜਿਹਾ ਦਰਸ਼ਨ ਕਰਾ ਆਪਣੇ ਜਿਹੜੇ ਹੈਗੇ ਆ ਬਾਈਆਂ ਨੂੰ, ਆਪਣੇ ਜਿਹੜੇ ਸਬਸਕ੍ਰਾਈਬਰ ਆਪਣੇ ਨਾਲ ਜੁੜੇ ਹੋਏ ਆ ਉਹਨਾਂ ਨੂੰ। ਨੋਵਾ ਗੱਡੀ, ਇਹ ਗੱਡੀ ਦੀ ਮੰਗ ਵਾਲੀ ਅੱਜ ਕੱਲ੍ਹ।
ਇਹ ਫਿਰ ਆਈ ਹੈ ਜੀ, ਪਹਿਲਾਂ ਦਿੱਲੀ ਦੁੱਲੀ ਨੂੰ ਜਿਹੜੇ ਮੇਨ ਸੀਗੀ ਗੱਡੀ।
ਹੂੰ ਇਨੋਵਾ ਗੱਡੀ ਦੀ ਵੀ ਅੱਜ ਕੱਲ੍ਹ ਭਾਰੀ ਮੰਗ ਆ, ਕਿਉਂਕਿ ਬਾਕੀ ਹੁਣ ਸੀਜ਼ਨ ਸੂਜਨ ਮੂਹਰੇ ਚੱਲ ਪਏ ਆ ਹਨਾ। ਨਹੀਂ ਯਾਰ ਇਨੋਵਾ ਗੱਡੀ ਦੇ ਵਿੱਚ ਵੀ ਗੱਲਬਾਤ ਪੂਰੀ ਆ। ਜਿਹੜੀ ਇਨੋਵਾ ਆ ਗਿਆ ਫਿਰ ਇਹ ਕਿੰਨੇ ਮਾਡਲ ਆ?
ਇਹ ਹੈਗੀ ਦੋ ਹਜ਼ਾਰ ਅੱਠ ਮਾਡਲ।
ਦੋ ਹਜ਼ਾਰ ਅੱਠ ਮਾਡਲ ਆ। ਟਾਇਰਾਂ ਟੋਰਾਂ ਦੀ ਕੀ ਕੰਡੀਸ਼ਨ ਆ ਫਿਰ?
ਟਾਇਰਾਂ ਦੀ ਹੈਗੀ ਸੱਤਰ ਅੱਸੀ ਪੈਸੇ ਟਾਇਰਾਂ।
ਨਹੀਂ ਯਾਰ ਗੱਲਬਾਤ ਹੈਗੀ ਆ ਪੂਰੀ ਹਨਾ ਇਨੋਵਾ ਦੇ ਵਿੱਚ ਵੀ।
ਹਾਂਜੀ, ਉਹ ਤੁਸੀਂ ਵਿੱਚੋਂ ਚੈੱਕ ਕਰ ਸਕਦੇ ਹੋ।
ਲੈ ਵਿੱਚੋਂ ਵੀ ਦਰਸ਼ਨ ਪਾਲੋ ਗੱਡੀ ਦੇ।
ਮੈਟ ਮੂਟ ਸਾਰਾ ਕੁਝ ਓਕੇ ਆਈ ਜਮਾ ਇਹਦੇ।
ਸੰਭਾਈ ਪੂਰੀ ਆ,
ਹਾਂਜੀ ਹਾਂਜੀ।
ਸੰਭਾਈ ਪੂਰੀ ਫੁੱਲ ਕੀਤੀ ਹੋਈ ਆ ਗੱਡੀ ਦੀ। ਏ ਟੂ ਜ਼ੈਡ ਗੱਡੀ ਯਾਰ ਚਾਰੇ ਪਾਸਿਓਂ ਕੋਕਾ ਪੀਸ ਆ, ਅੰਦਰੋਂ ਵੀ ਬਾਹਰੋਂ ਵੀ ਗੱਲਬਾਤ ਪੂਰੀ ਆ। ਯਾਰ ਤੇਰੀ ਇਹ ਗੱਡੀ ਦੀ ਵੀ ਗੱਲਬਾਤ ਪੂਰੀ ਆ। ਅੱਜ ਕੱਲ੍ਹ ਨਾ ਵਿਆਹਾਂ ਦੇ ਵਿੱਚ ਇਹ ਇਨੋਵਾ ਗੱਡੀ ਭਾਲਦਾ ਅਗਲਾ, ਕਹਿੰਦਾ ਇਨੋਵਾ ਗੱਡੀ ਹੋਵੇ, ਇੱਕੋ ਜਿਹੇ ਰੰਗ ਦੀਆਂ ਇੰਨੀਆਂ ਇਨੋਵਾ ਹੋਣ। ਇਹ ਕਿੰਨੇ ਕਿਲੋਮੀਟਰ ਚੱਲੀ ਹੋਈ ਆ ਇਨੋਵਾ ਗੱਡੀ?
ਇਹ ਡੇਢ ਲੱਖ ਚੱਲੀ ਵੀ ਹੈ ਜੀ।
ਡੇਢ ਲੱਖ ਕਿਲੋਮੀਟਰ ਚੱਲੀ ਹੋਈ ਆ।
ਹਾਂਜੀ, ਦੋ ਹਜ਼ਾਰ ਅੱਠ ਮਾਡਲ ਆ।
ਅੱਠ ਮਾਡਲ ਆ ਹੈ।
ਜੈਨੂਅਨ ਕੰਡੀਸ਼ਨ ਹੈ ਇਹਦੀ ਵੀ ਪੂਰੀ।
ਹੂੰ
ਟਾਇਰ ਸੱਤਰ ਅੱਸੀ ਪਰਸੈਂਟ ਹੈ।
ਜੀ।
ਬਾਕੀ ਮੇਨ ਗੱਲ, ਦੋਵੇਂ ਗੱਡੀਆਂ ਆਪਣੇ ਨਾਂ ਗਈਆਂ ਜੀ।
ਬਾਈ ਕਹਿੰਦਾ ਬਰੀਜਾ ਗੱਡੀ ਹੋ ਗਈ ਉਧਰ ਹਨਾ।
ਤੇ ਇਨੋਵਾ ਗੱਡੀ ਆਪਣੀ, ਇਹ ਦੋਵੇਂ ਗੱਡੀਆਂ ਆਪਣੇ ਨਾਂ ਗਈਆਂ। ਕੋਈ ਵੀ ਬੰਦਾ ਆਉਂਦਾ ਹੈਗਾ, ਟੈਸਟ ਡਰਾਈਵ ਲਵੇ ਪਹਿਲਾਂ, ਤਸੱਲੀ ਕਰਕੇ ਕੋਈ ਵੀ ਚੀਜ਼ ਆਪਦੀ ਫੇਰ ਲੈ ਕੇ ਜਾਵੇ।
ਹੂੰ ਨਹੀਂ ਯਾਰ ਇੱਧਰ ਹਨਾ ਜੌਂਡੀਅਰ ਹੋਣੀ ਸਾਰੇ ਐ ਲਾਈਨ ਚ ਲਾਏ ਖੜੇ ਆ। ਤੇ ਜਿਹੜੇ ਵੀ ਤੇ ਵੀ ਤੁਸੀਂ ਹੱਥ ਰੱਖੋਗੇ, ਜਿਹੜਾ ਤੁਹਾਨੂੰ ਮਨਪਸੰਦ ਟਰੈਕਟਰ ਆ, ਭਾਵੇਂ ਜੌਂਡੀਅਰ ਲੈਣਾ, ਭਾਵੇਂ ਤੁਸੀਂ ਉਹ ਨਿਊ ਹਾਲੈਂਡ ਛੱਤੀ ਸੌ ਦੋ ਲੈਣਾਗਾ ਤੇ ਜਾਂ ਤੁਹਾਡਾ ਮਨ ਕਰਦਾ ਹਨਾ ਬਈ ਝੂਟੇ ਝਾਟੇ ਲੈਣੇ ਹੋਣ ਜਾਂ ਰਿਸ਼ਤੇਦਾਰੀ 'ਚ ਠੁੱਕ ਠੁੱਕ ਜੇ ਬਣਾਉਣੀ ਹੋਵੇ, ਬਰੀਜਾ ਗੱਡੀ ਵੀ ਤੁਸੀਂ ਲੈ ਸਕਦੇ ਹੋ। ਤੇ ਜੇ ਥੋੜ੍ਹਾ ਜਿਹਾ ਹੋਰ ਚਿੱਤ ਕਰਦਾਗਾ ਬਈ ਗੱਲਬਾਤ ਬਣਾਉਣੀ ਆ ਸਹੁਰੀ ਜਾ ਕੇ, ਤਾਂ ਨੋਵਾ ਗੱਡੀ ਇਹ ਵੀ ਤੁਸੀਂ ਲੈ ਸਕਦੇ ਹੋ ਜੀ। ਇਹਨਾਂ ਦੇ ਕੋਲੇ ਖੜੇ ਆਪਣੇ ਕੋਲੇ ਬਾਈ ਕੋਲੇ ਜਿਹੜੇ ਸਾਰੇ ਸਾਧਨ ਆ। ਲਓ ਬਈ, ਕਿਸੇ ਵੀ ਵੀਰ ਨੂੰ ਖੇਤੀਬਾੜੀ ਵਾਲਾ, ਖੇਤੀਬਾੜੀ ਵਾਸਤੇ ਨਿਊ ਹੋਲੈਂਡ ਛੱਤੀ ਸੌ ਟੂ ਐਡੀਸ਼ਨ ਜਾਂ ਚਾਹੀਦਾ ਹੋਵੇ ਜੌਂਡੀਅਰ ਚੁਰੰਜਾ ਸੌ ਪੰਜ ਤੇ ਜਾਂ ਬਰੀਜਾ ਗੱਡੀ ਜਾਂ ਇਨੋਵਾ ਗੱਡੀ ਚਾਹੀਦੀ ਹੋਵੇ, ਤਾਂ ਫਿਰ ਗੁਰਿੰਦਰ ਜੀ ਆਪਣਾ ਪਿੰਡ ਦੱਸ ਦਿਓ ਕਿਹੜਾ ਹੈਗਾ?
ਪਿੰਡ ਆਪਣਾ ਗਹਿਲਾਂ ਗਾ ਜੀ।
ਜੀ।
ਜ਼ਿਲ੍ਹਾ ਬਰਨਾਲਾ।
ਜੀ।
ਹਾਂਜੀ, ਤੇ ਫੋਨ ਨੰਬਰ ਆਪਣਾ ਹੈਗਾ ਅਠਾਨਵੇਂ ਅੱਠ ਛਿਆਸੀ ਚੌਂਤੀ ਚਾਰ ਸਤੱਤਰ।
ਹੂੰ ਅਠਾਨਵੇਂ ਅੱਠ ਛਿਆਸੀ
ਚੌਂਤੀ ਚਾਰ ਸਤੱਤਰ।
ਚੌਂਤੀ ਚਾਰ ਸਤੱਤਰ।
ਹਾਂਜੀ।
ਤੇ ਜੇ ਕੋਈ ਵੀਰ ਆਪਣੀ ਵੀਡੀਓ ਦੇਖ ਕੇ ਆਊਗਾ, ਮਾੜਾ ਮੋਟਾ ਲੈਸ ਲੁਸ ਕਰੋਗੇ ਉਹਨੂੰ?
ਪੂਰਾ ਮਾਣ ਤਾਣ ਕਰ ਦਾਂਗੇ ਜੀ ਉਹਨਾਂ ਦਾ।
ਦੇਖ ਲਓ।
ਹਾਂਜੀ ਹਾਂਜੀ, ਚੈਨਲ ਸਬਸਕ੍ਰਾਈਬ ਕਰਕੇ ਆਵੇ, ਪੂਰਾ ਮਾਣ ਤਾਣ ਕਰਾਂਗੇ ਆਪਾਂ।
ਲੈ ਬਈ, ਬਾਈ ਕਹਿੰਦਾ ਜਿਹੜੀ ਇਹ ਖਾਸ ਸਕੀਮ ਰੱਖੀ ਗਈ ਆ ਦੀਵਾਲੀ ਨੂੰ ਮੁੱਖ ਰੱਖਦੇ ਹੋਏ, ਮੁੱਖ ਦੇਖਦੇ ਹੋਏ ਫੇਰ ਜਿਹੜੀ ਇਹ ਸਕੀਮ ਰੱਖੀ ਗਈ ਆ, ਜਿਹਦੇ ਵਿੱਚ ਦੋ ਤਾਂ ਗੱਡੀਆਂ ਵਿਕਾਊ ਆ ਤੇ ਤਿੰਨ ਆ ਜਿਹੜੇ ਉਹ ਟੌਪ ਦੇ ਟਰੈਕਟਰ ਵਿਕਾਊ ਇਹਨਾਂ ਦੇ ਕੋਲੇ। ਐਡਰੈਸ ਇੱਕ ਵਾਰ ਫੇਰ ਨੋਟ ਕਰ ਲਓ, ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਹਾਂਜੀ।
ਇੱਥੇ ਆ ਕੇ ਤੁਸੀਂ ਗੁਰਿੰਦਰ ਭੁੱਲਰ ਜੀ ਨਾਲ ਸੰਪਰਕ ਕਰ ਸਕਦੇ ਹੋ। ਤੇ ਸਾਰੇ ਵੀਰਾਂ ਦਾ ਧੰਨਵਾਦ, ਮਿਹਰਬਾਨੀ, ਸ਼ੁਕਰੀਆ। ਓਕੇ ਜੀ, ਜਿਉਂਦੇ ਵਸਦੇ ਰਹੋ ਜੀ।